ਹੈਲੋ ਦੋਸਤੋ, ਅੱਜ ਜਿਹੜੀ ਮੈਂ ਇਹ ਵੀਡੀਓ ਲੈ ਕੇ ਆਈ ਆ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਆ ITI trade ਦੇ ਕੰਪਿਊਟਰ ਕੋਰਸ ਬਾਰੇ, ਜਿਹਨੂੰ ਕਿ ਆਪਾਂ COPA ਦਾ ਕੋਰਸ ਕਹਿ ਦਿੰਦੇ ਆ। ਅਗਰ ਤੁਸੀਂ COPA ਦਾ ITI trade ਦਾ ਕੋਰਸ ਕਰਦੇ ਹੋ ਤਾਂ ਤੁਹਾਨੂੰ ਕਿੱਥੇ-ਕਿੱਥੇ ਜੌਬ ਪ੍ਰਾਪਤ ਹੋਏਗੀ, ਉਹਦੇ ਬਾਰੇ ਅੱਜ ਆਪਾਂ ਇਸ ਵੀਡੀਓ ਦੇ ਵਿੱਚ ਡਿਸਕਸ਼ਨ ਕਰਾਂਗੇ। ਸਭ ਤੋਂ ਪਹਿਲਾਂ ਜਿਹੜਾ ਇਹ ਕੋਰਸ ਹੈ, ਇਹ ਕੋਰਸ ਤੁਹਾਡਾ 1 ਸਾਲ ਦਾ ਕੋਰਸ ਹੁੰਦਾ ਹੈ। ਇਹ ਕੋਰਸ ਕਰਕੇ ਬਹੁਤ ਹੀ ਸੌਖੇ ਢੰਗ ਦੇ ਨਾਲ ਤੁਸੀਂ ਬਹੁਤ ਹੀ ਵਧੀਆ ਇਨਕਮ ਪ੍ਰਾਪਤ ਕਰਨ ਦੇ ਕਾਬਿਲ ਬਣ ਸਕਦੇ ਹੋ। ਸਭ ਤੋਂ ਪਹਿਲਾਂ ਤਾਂ ਇਹ ਕੋਰਸ ਕਰਕੇ ਈਜ਼ੀਲੀ ਤੁਸੀਂ ਐਜ਼ ਏ ਕੰਪਿਊਟਰ ਟੀਚਰ ਕਿਸੇ ਵੀ ਸਕੂਲ ਦੇ ਵਿੱਚ ਜੁਆਇਨ ਕਰ ਸਕਦੇ ਹੋ। ਕਿਸੇ ਵੀ ਸਰਕਾਰੀ ਜਾਂ ਪ੍ਰਾਈਵੇਟ ਮਹਿਕਮੇ ਦੇ ਵਿੱਚ ਤੁਹਾਨੂੰ ਕਲਰਕ ਦੀ ਪੋਸਟ ਬਹੁਤ ਹੀ ਸੌਖੇ ਢੰਗ ਦੇ ਨਾਲ ਮਿਲ ਸਕਦੀ ਹੈ। ਇਹ ਕੋਰਸ ਕਰਨ ਤੋਂ ਬਾਅਦ ਸਟੂਡੈਂਟ ਆਪਣਾ ਕੰਪਿਊਟਰ ਸੈਂਟਰ ਖੋਲ੍ਹ ਕੇ ਲੋਕਾਂ ਦੇ Aadhaar card, PAN card, voter card, smart ration card, pension form, application form for employment, ਇਹੋ ਜਿਹੇ ਜਿਹੜੇ ਨਿੱਕੇ ਨਿੱਕੇ ਫਾਰਮ ਭਰੇ ਜਾਂਦੇ ਨੇ, ਉਹ ਸਾਰੇ ਫਾਰਮ ਭਰਨ ਦਾ ਕੰਮ ਵੀ ਕਰ ਸਕਦੇ ਆ। ਇਹਦੇ ਨਾਲ ਕੀ ਆ, ਉਹਨਾਂ ਨੂੰ ਵਧੀਆ ਇਨਕਮ ਪ੍ਰਾਪਤ ਹੋ ਸਕਦੀ ਹੈ। ਸਟੂਡੈਂਟ ਵਿਦੇਸ਼ਾਂ ਦੇ ਵਿੱਚ ਵੀ ਬਹੁਤ ਹੀ ਘੱਟ ਖਰਚੇ ਤੇ ਜਾ ਸਕਦੇ ਨੇ, ਕਿਉਂਕਿ ਵਿਦੇਸ਼ਾਂ ਦੇ ਵਿੱਚ ਵੀ ਸਾਰੇ ਕੰਟਰੀਜ਼ ਮੋਸਟਲੀ ਪੇਪਰਲੈਸ ਕੰਟਰੀਜ਼ ਹੋ ਚੁੱਕੀਆਂ ਨੇ। ਉੱਥੇ ਸਾਰੇ ਕੰਮ ਕੰਪਿਊਟਰ ਦੇ ਥਰੂ ਹੀ ਕੀਤੇ ਜਾਂਦੇ ਨੇ। ਅਗਰ ਤੁਹਾਡੀ ਕੰਪਿਊਟਰ ਦੀ ਨੌਲੇਜ ਵਧੀਆ ਹੈ ਤਾਂ ਤੁਸੀਂ ਬਹੁਤ ਹੀ ਸੌਖੇ ਢੰਗ ਦੇ ਨਾਲ ਵਿਦੇਸ਼ਾਂ ਵਿੱਚ ਜਾ ਕੇ ਵੀ ਵਧੀਆ ਇਨਕਮ ਪ੍ਰਾਪਤ ਕਰ ਸਕਦੇ ਹੋ ਅਤੇ ਥੋੜ੍ਹੇ ਟਾਈਮ ਦੇ ਵਿੱਚ ਉੱਥੇ ਪੱਕੇ ਵੀ ਹੋ ਸਕਦੇ ਹੋ। ਇਸ ਤੋਂ ਇਲਾਵਾ ਤੁਸੀਂ ਟਰੈਵਲ ਏਜੰਸੀ, ਏਅਰ ਟਿਕਟਿੰਗ ਦਾ ਕੰਮ ਵੀ ਖੋਲ੍ਹ ਸਕਦੇ ਹੋ। ਤੁਸੀਂ ਕਿਸੇ ਵੀ ਸਕੂਲ, ਕਾਲਜ ਜਾਂ ਕੰਪਨੀ ਦੇ ਵਿੱਚ ਜਾਂ ਫਿਰ ਕਿਸੇ ਇੰਸਟੀਚਿਊਟ ਦੇ ਵਿੱਚ online shopping company, immigration firm, ਕੋਈ ਵੀ ਇਮੀਗ੍ਰੇਸ਼ਨ ਫਰਮ ਹੈਗੀ ਆ, ਉੱਥੇ ਜਾ ਕੇ ਤੁਸੀਂ ਈਜ਼ਲੀ ਡਾਟਾ ਐਂਟਰੀ ਆਪਰੇਟਰ ਦਾ ਕੰਮ ਪ੍ਰਾਪਤ ਕਰ ਸਕਦੇ ਹੋ। ਇਹਦੇ ਵਿੱਚ ਵੀ ਤੁਹਾਨੂੰ ਵਧੀਆ ਇਨਕਮ ਪ੍ਰਾਪਤ ਹੋ ਸਕਦੀ ਹੈ। ਤੁਸੀਂ ਫਿਲਮ ਐਡੀਟਿੰਗ ਅਤੇ ਡਿਜੀਟਲ ਪ੍ਰਿੰਟਿੰਗ ਦਾ ਕੰਮ ਵੀ ਕਰ ਸਕਦੇ ਹੋ। ਇਹ ਕੋਰਸ ਕਰਕੇ ਸਟੂਡੈਂਟ ਕਈ ਤਰ੍ਹਾਂ ਦੇ ਪ੍ਰਾਈਵੇਟ ਕੰਮ ਵੀ ਕਰ ਸਕਦਾ ਹੈ, ਜਿਵੇਂ ਡਿਜ਼ਾਈਨਿੰਗ ਕਰਨੀ, ਫੋਟੋਸ਼ੋਪ ਦਾ ਕੰਮ ਹੋ ਗਿਆ, ਅਕਾਊਂਟੈਂਸੀ, ਮੈਟਰੀਮੋਨੀਅਲ ਕੰਪਨੀ ਦਾ ਦਫ਼ਤਰ ਤੁਸੀਂ ਆਪਣਾ ਖੋਲ੍ਹ ਸਕਦੇ ਹੋ ਅਤੇ ਤੁਸੀਂ ਕੰਪਿਊਟਰ ਕੋਰਸ ਕਰਕੇ ਘਰ ਬੈਠ ਕੇ ਵੀ ਸਟੂਡੈਂਟ ਦੇ ਔਨਲਾਈਨ ਫਾਰਮ ਫਿਲ ਕਰ ਸਕਦੇ ਹੋ ਅਤੇ ਬੱਚਿਆਂ ਨੂੰ ਜਿਹੜੀਆਂ ਔਨਲਾਈਨ ਜੋਬ ਹੁੰਦੀਆਂ ਨੇ, ਉਹਨਾਂ ਬਾਰੇ ਜਾਣਕਾਰੀ ਦੇ ਸਕਦੇ ਹੋ ਤੇ ਉਹਨਾਂ ਦੇ ਔਨਲਾਈਨ ਫਾਰਮ ਫਿਲ ਕਰਕੇ ਵਧੀਆ ਇਨਕਮ ਪ੍ਰਾਪਤ ਕਰ ਸਕਦੇ ਹੋ। ਕਿਉਂਕਿ ਤੁਹਾਨੂੰ ਪਤਾ ਹੈ ਕਿ ਜਿਹੜਾ ਅੱਜ ਦਾ ਯੁੱਗ ਚੱਲ ਰਿਹਾ, ਇਹਨੂੰ ਕੰਪਿਊਟਰ ਦਾ ਯੁੱਗ ਕਿਹਾ ਜਾਂਦਾ ਹੈ। ਸਾਰੇ ਕੰਮ ਮੋਸਟਲੀ ਕੰਪਿਊਟਰ ਦੇ ਥਰੂ ਹੀ ਕੀਤੇ ਜਾਂਦੇ ਨੇ। ਅਗਰ ਤੁਸੀਂ ਇਹ ਕੋਰਸ ਕਰ ਲੈਂਦੇ ਹੋ ਤਾਂ ਤੁਸੀਂ ਬਹੁਤ ਹੀ ਸੌਖੇ ਢੰਗ ਦੇ ਨਾਲ ਵਧੀਆ ਇਨਕਮ ਪ੍ਰਾਪਤ ਕਰਨ ਦੇ ਕਾਬਿਲ ਬਣ ਸਕਦੇ ਹੋ। ਘਰ ਬਹਿ ਕੇ ਵੀ ਤੁਸੀਂ ਬਹੁਤ ਵਧੀਆ ਇਨਕਮ ਪ੍ਰਾਪਤ ਕਰ ਸਕਦੇ ਹੋ। ਇਹ ਕੋਰਸ ਕਰਕੇ ਵਿਦੇਸ਼ਾਂ ਦੇ ਵਿੱਚ ਤੁਸੀਂ ਪੜ੍ਹਾਈ ਲਈ ਜਾ ਸਕਦੇ ਹੋ ਅਤੇ ਉੱਥੇ ਤੁਸੀਂ part time front desk operator ਦਾ ਕੰਮ ਤੁਹਾਨੂੰ ਮਿਲ ਸਕਦਾ ਹੈ। ਇਹਦੇ ਨਾਲ ਕੀ ਹੋਏਗਾ, ਤੁਸੀਂ ਨਾਲ ਨਾਲ ਆਪਣੀ ਪੜ੍ਹਾਈ ਕਰ ਸਕਦੇ ਹੋ ਅਤੇ ਪੜ੍ਹਾਈ ਕਰਨ ਦੇ ਨਾਲ ਨਾਲ ਤੁਸੀਂ ਪਾਰਟ ਟਾਈਮ ਵਧੀਆ ਇਨਕਮ ਪ੍ਰਾਪਤ ਕਰਨ ਦੇ ਕਾਬਿਲ ਬਣ ਸਕਦੇ ਹੋ।
ਵਿਦੇਸ਼ਾਂ ਵਿੱਚ ਜਾਣ ਤੋਂ ਬਾਅਦ ਤੁਸੀਂ ਐਜ਼ ਏ ਬਿਲਿੰਗ ਅਸਿਸਟੈਂਟ ਦੇ ਤੌਰ ਤੇ ਕੰਮ ਕਰ ਸਕਦੇ ਹੋ ਅਤੇ ਪ੍ਰਾਈਵੇਟ ਇੰਪਲਾਇਮੈਂਟ ਆਫਿਸ ਖੋਲ੍ਹ ਕੇ ਵੀ ਵਧੀਆ ਇਨਕਮ ਤੁਹਾਨੂੰ ਮਿਲ ਸਕਦੀ ਹੈ। ਮੀਨਸ ਕਿ ਅਗਰ ਤੁਸੀਂ COPA ਦਾ ਕੋਰਸ, 1 ਸਾਲ ਦਾ ਕੋਰਸ ਕਰ ਲੈਂਦੇ ਹੋ ਤਾਂ ਤੁਸੀਂ ਫ੍ਰੀ ਨਹੀਂ ਬੈਠੋਗੇ, ਤੁਸੀਂ ਘਰ ਬੈਠ ਕੇ ਵੀ ਵਧੀਆ ਇਨਕਮ ਪ੍ਰਾਪਤ ਕਰ ਸਕਦੇ ਹੋ। ਸੋ ਜਿਹੜੇ ਬੱਚੇ ਇਹ COPA ਦਾ ਕੋਰਸ ਕਰਨਾ ਚਾਹੁੰਦੇ ਨੇ, ਐਡਮਿਸ਼ਨ ਓਪਨ ਨੇਗੀਆਂ, ਤੁਸੀਂ ਐਡਮਿਸ਼ਨ ਲੈ ਸਕਦੇ ਹੋ। ਜ਼ਿਆਦਾ ਜਾਣਕਾਰੀ ਲੈਣ ਦੇ ਲਈ ਤੁਸੀਂ ਸਾਡੇ ਜਿਹੜੇ ਨੰਬਰ ਦਿੱਤੇ ਹੋਏ ਨੇ, ਉਹਨਾਂ ਦੇ ਉੱਪਰ ਫੋਨ ਕਰ ਸਕਦੇ ਹੋ ਤੇ ਐਡਮਿਸ਼ਨ ਦੇ ਰਿਗਾਰਡਿੰਗ ਜਾਣਕਾਰੀ ਲੈ ਸਕਦੇ ਹੋ। Thank you.